ਸਤਿ ਸ਼੍ਰੀ ਅਕਾਲ ਜੀ, ਮੈਂ Husanpreet Dhimaan ਅੱਜ ਸ਼ੁਰੂ ਕਰਨ ਜਾ ਰਹੇ ਹਾਂ Vlog No 77। ਅੱਜ ਅਸੀਂ ਆਏ ਹਾਂ Ghudani Kalan. ਅੱਜ ਤਾਂ ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ, ਮੌਸਮ ਬਹੁਤ ਵਧੀਆ ਹੋਇਆ ਪਿਆ। ਅੱਜ ਦੇ ਵਲੋਗ 'ਚ ਤੁਹਾਨੂੰ ਦਰਸ਼ਨ ਕਰਵਾਵਾਂਗੇ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਦੇ। Ghudani Kalan ਸ਼੍ਰੀ guru hargobind sahib ji ਨਾਲ ਸੰਬੰਧਿਤ ਇੱਕ ਮਹੱਤਵਪੂਰਨ ਪਿੰਡ ਹੈ। Ghudani Kalan ਲੁਧਿਆਣਾ ਤੋਂ ਲਗਭਗ 35 ਕਿਲੋਮੀਟਰ ਤੇ ਰਾੜਾ ਸਾਹਿਬ ਤੋਂ 4 ਕਿਲੋਮੀਟਰ ਦੀ ਦੂਰੀ ਤੇ ਹੈ। ਸੰਗਰੂਰ ਤੋਂ ਇਹ ਗੁਰਦੁਆਰਾ ਸਾਹਿਬ 69 ਕਿਲੋਮੀਟਰ ਦੇ ਆਸ-ਪਾਸ ਹੈ। ਤਕਰੀਬਨ 1 ਘੰਟਾ 20 ਮਿੰਟ ਲੱਗ ਜਾਂਦੇ ਆ ਇਸ ਸਥਾਨ ਤੱਕ ਪਹੁੰਚਣ ਨੂੰ। ਏਕਮਕਾਰ ਸਤਿਗੁਰੂ ਪ੍ਰਸਾਦ, ਪੰਜ ਪਿਆਲੇ ਪੰਜ ਪੀਰ, ਛਟਮ ਪੀਰ ਬੈਠਾ ਗੁਰੂ ਭਾਰੀ, ਅਰਜਨ ਕਾਇਆ ਪਲਟ ਕੇ ਮੂਰਤ ਹਰਗੋਬਿੰਦ ਸਵਾਰੀ। ਇਹ ਹੈ ਸੰਗਤ ਜੀ ਇਤਿਹਾਸਿਕ ਮੁੱਖ ਦੁਆਰ। ਇਹ ਉਹ ਰਸਤਾ ਹੈ ਜਿੱਥੇ ਛੇਵੇਂ ਪਾਤਸ਼ਾਹੀ ਸ੍ਰੀ guru hargobind sahib ji ਨੇ 1631 ਈਸਵੀ ਵਿੱਚ ਇਸ ਨਗਰ Ghudani Kalan ਆਪਣੇ ਚਰਨ ਕਮਲ ਪਾ ਕੇ ਇਸ ਧਰਤੀ ਨੂੰ ਪਵਿੱਤਰ ਕੀਤਾ। ਗਵਾਲੀਅਰ ਦੇ ਕਿਲੇ ਵਿੱਚੋਂ 52 ਰਾਜਿਆਂ ਨੂੰ 52 ਕਲੀਆਂ ਵਾਲੇ ਚੋਲੇ ਨਾਲ ਛੁਡਾ ਕੇ ਸ੍ਰੀ guru hargobind sahib ji ਇਸ ਨਗਰ Ghudani Kalan ਪਹੁੰਚੇ ਸਨ। ਇਸ ਨਗਰ ਵਿੱਚ 45 ਦਿਨ ਰਹਿਣ ਪਿੱਛੋਂ ਸ੍ਰੀ guru hargobind sahib ji ਨੇ ਅੱਗੇ ਚਾਲੇ ਪਾ ਦਿੱਤੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕੁਝ ਸਾਲਾਂ ਪਿੱਛੋਂ ਪਿੰਡ ਦੀ ਸੰਗਤ ਨੇ ਇਸ ਅਸਥਾਨ ਤੇ ਗੁਰਦੁਆਰਾ ਸਾਹਿਬ ਦੀ ਉਸਾਰੀ ਆਰੰਭ ਕੀਤੀ ਤੇ ਗੁਰਦੁਆਰਾ ਸਾਹਿਬ ਦਾ ਨਾਮ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਰੱਖ ਦਿੱਤਾ ਗਿਆ। ਉਸ ਸਮੇਂ ਤੋਂ ਹੀ ਇਹ ਇਤਿਹਾਸਿਕ ਮੁੱਖ ਦੁਆਰ ਹੈ। ਹੁਣ ਸੰਗਤ ਜੀ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਨਿੰਮ ਸਾਹਿਬ ਦੇ। ਛੇਵੇਂ ਪਾਤਸ਼ਾਹੀ ਸ੍ਰੀ guru hargobind sahib ji ਨੇ ਇਸ ਅਸਥਾਨ ਤੇ ਆ ਕੇ ਸੁੱਕੀ ਨਿੰਮ ਦਾ ਕਿੱਲਾ ਆਪਣੇ ਪਵਿੱਤਰ ਹੱਥਾਂ ਨਾਲ ਗੱਡ ਕੇ ਆਪਣਾ ਦਿਲਬਾਗ ਨਾਮ ਦਾ ਘੋੜਾ ਇਸ ਜਗ੍ਹਾ ਤੇ ਬੰਨਿਆ ਸੀ ਤੇ ਸਮਾਂ ਪਾ ਕੇ ਇਹ ਸੁੱਕੀ ਲੱਕੜ ਦਾ ਕਿੱਲਾ ਹਰੀ ਨਿੰਮ ਦਾ ਭਾਰੀ ਦਰਖਤ ਬਣਿਆ। ਗੁਰੂ ਸਾਹਿਬਾਨ ਨੇ ਸੰਗਤਾਂ ਵੱਲੋਂ ਤਿਆਰ ਕੀਤੀ ਬਾਣ ਦੀ ਮੰਜੀ ਤੇ ਉੱਚੀ ਥਾਂ ਆਪਣਾ ਆਸਣ ਲਗਾਇਆ। ਹਰ ਰੋਜ਼ ਛੇਵੇਂ ਪਾਤਸ਼ਾਹੀ ਸ੍ਰੀ guru hargobind sahib ji ਸੰਗਤਾਂ ਵਾਸਤੇ ਦੀਵਾਨ ਆਯੋਜਿਤ ਕਰਨ ਲੱਗੇ। ਆਸ-ਪਾਸ ਦੇ ਪਿੰਡਾਂ ਦੇ ਲੋਕ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਵਾਸਤੇ ਤੇ ਗੁਰੂ ਸਾਹਿਬ ਜੀ ਨੂੰ ਸੁਣਨ ਵਾਸਤੇ ਆਉਂਦੇ ਸਨ। 45 ਦਿਨ ਲਗਾਤਾਰ ਗੁਰੂ ਸਾਹਿਬ ਨੇ ਸੰਗਤਾਂ ਨੂੰ ਗੁਰੂ ਉਪਦੇਸ਼ ਦੇ ਕੇ ਕੀਰਤਾਰਥ ਕੀਤਾ। ਇੱਥੇ ਗੁਰੂ ਸਾਹਿਬ ਦੀ ਸੇਵਾ ਭਾਈ ਸੁਰਤੀਆ ਤੇ ਹੋਰ ਸੰਗਤਾਂ ਨੇ ਕੀਤੀ। ਗੁਰੂ ਸਾਹਿਬ ਨੇ ਸੇਵਾਦਾਰ ਭਾਈ ਸੁਰਤੀਆ ਜੀ ਤੋਂ ਤੇ ਪਿੰਡ ਵਾਸੀਆਂ ਤੋਂ ਖੁਸ਼ ਹੋ ਕੇ ਬਹੁਤ ਵਰਦਾਨ ਦਿੱਤੇ। ਜਾਣ ਤੋਂ ਪਹਿਲਾਂ ਸ੍ਰੀ guru hargobind sahib ji ਨੇ ਸੰਗਤਾਂ ਨੂੰ ਤੋਹਫੇ ਵਜੋਂ ਜਾਂ ਦਰਸ਼ਨਾਂ ਵਜੋਂ ਆਪਣੀ ਪੋਠੋਹਾਰੀ ਜੁੱਤੀ ਤੇ 52 ਕਲੀਆਂ ਵਾਲਾ ਚੋਲਾ ਤੇ ਗੁਰਬਾਣੀ ਵਾਲਾ ਛੋਟਾ ਲਾਰੀ ਵਾਰ ਗੁਟਕਾ ਜੋ ਗੁਰੂ ਸਾਹਿਬ ਨੇ ਇੱਥੇ ਰਹਿੰਦਿਆਂ ਵਰਤਿਆ, ਉਹ ਸੰਗਤਾਂ ਨੂੰ ਭੇਟ ਕੀਤਾ। ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਦੀ ਉਸਾਰੀ ਸਮੇਂ ਸੰਗਤਾਂ ਨੇ ਮੀਰੀ ਪੀਰੀ ਦੇ ਮਾਲਕ ਸ੍ਰੀ guru hargobind sahib ji ਦੇ ਸਤਿਕਾਰ ਅਤੇ ਪ੍ਰੇਮ ਸਦਕਾ ਇਸ ਅਸਥਾਨ ਤੇ ਥੜਾ ਸਾਹਿਬ ਵਾਲੀ ਜਗ੍ਹਾ ਤੇ ਦਰਬਾਰ ਸਾਹਿਬ ਬਣਾਇਆ। ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਸੰਗਤ ਜੀ ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਇਤਿਹਾਸਿਕ ਖੂਹ ਦੇ, ਜੋ ਛੇਵੇਂ ਪਾਤਸ਼ਾਹੀ ਸ੍ਰੀ guru hargobind sahib ji ਨਾਲ ਸੰਬੰਧਿਤ ਹੈ। ਜਦੋਂ ਛੇਵੇਂ ਪਾਤਸ਼ਾਹੀ ਸ੍ਰੀ guru hargobind sahib ji ਇਸ ਅਸਥਾਨ ਤੇ ਪਹੁੰਚੇ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਸ ਲੱਗ ਰਹੀ ਸੀ। ਆਸੇ-ਪਾਸੇ ਪਾਣੀ ਪੀਣ ਵਾਸਤੇ ਕੋਈ ਖੂਹ ਵਗੈਰਾ ਨਹੀਂ ਸੀ, ਤਾਂ ਸ੍ਰੀ guru hargobind sahib ji ਨੇ ਇਸ ਥਾਂ ਤੋਂ ਆਪਣੇ ਪਵਿੱਤਰ ਹੱਥਾਂ ਨਾਲ 2 ਫੁੱਟ ਡੂੰਘਾ ਟੋਇਆ ਪੁੱਟ ਕੇ ਪਾਣੀ ਬਾਹਰ ਕੱਢਿਆ। ਸੰਗਤਾਂ ਨੇ ਇਸ ਥਾਂ ਤੇ ਖੂਹ ਦੀ ਉਸਾਰੀ ਕੀਤੀ। ਇਸ ਖੂਹ ਦਾ ਜਲ ਛਕ ਕੇ ਸਰੀਰ ਦੇ ਸਾਰੇ ਰੋਗ ਦੂਰ ਹੋ ਜਾਂਦੇ ਸਨ। ਇਤਿਹਾਸਿਕ ਗੁਰੂ ਘਰ ਸਿੱਖ ਕੌਮ ਦੀ ਵਿਰਾਸਤ ਹੁੰਦੇ ਹਨ। ਇਹਨਾਂ ਦੇ ਦਰਸ਼ਨ ਦਿਦਾਰੇ ਕਰਨ ਨਾਲ ਅਸੀਂ ਮੁੜ ਵਿਰਾਸਤ ਨਾਲ ਜੁੜਦੇ ਹਾਂ ਅਤੇ ਨਵੀਂ ਪੀੜ੍ਹੀ ਨੂੰ ਵੀ ਜੋੜਦੇ ਹਾਂ। ਸਿੱਖ ਕੌਮ ਤੇ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਸਾਡੇ ਜਿਹੜੇ ਇਤਿਹਾਸਿਕ ਗੁਰਦੁਆਰੇ ਨੇ ਉਹਨਾਂ ਦੀ ਸੰਭਾਲ ਕੀਤੀ ਜਾਵੇ ਤੇ ਗੁਰੂ ਸਾਹਿਬ ਦੀਆਂ ਪੁਰਾਤਨ ਨਿਸ਼ਾਨੀਆਂ ਵੀ ਸੰਭਾਲ ਕੇ ਰੱਖੀਆਂ ਜਾਣ। ਇਹ ਸੰਗਤ ਜੀ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਦੇ ਵਿੱਚ ਲੰਗਰ ਹਾਲ ਬਣਿਆ ਹੋਇਆ। ਕੋਈ ਵੀ ਸੰਗਤ ਇਸ ਗੁਰੂ ਘਰੋਂ ਭੁੱਖੀ ਨਹੀਂ ਜਾਂਦੀ। ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾਦਾਰਾਂ ਦਾ ਸੁਭਾਅ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਿਆ। ਸੰਗਤ ਜੀ ਬਾਰਿਸ਼ ਰੁਕਣ ਦਾ ਨਾਮ ਹੀ ਨਹੀਂ ਲੈ ਰਹੀ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ। 2005 ਦੇ ਵਿੱਚ ਬਾਬਾ ਹਰਬੰਸ ਸਿੰਘ ਕਾਰ ਸੇਵਾ ਵਾਲਿਆਂ ਨੇ ਗੁਰਦੁਆਰਾ ਸਾਹਿਬ ਦੀ ਇਮਾਰਤ ਨਵੇਂ ਢੰਗ ਨਾਲ ਬਣਾਈ। ਪਹਿਲਾ ਇਤਿਹਾਸਿਕ ਮੁੱਖ ਦੁਆਰ ਬੰਦ ਕੀਤਾ ਗਿਆ, ਵੱਡਾ ਦੁਆਰ ਸੜਕ ਤੇ ਖੋਲ੍ਹਿਆ ਗਿਆ। ਸੰਗਤ ਜੀ ਜਿੱਥੇ ਜਿੱਥੇ ਛੇਵੇਂ ਪਾਤਸ਼ਾਹੀ ਸ੍ਰੀ guru hargobind sahib ji ਆਏ ਹਨ, ਉੱਥੇ ਦੋ ਨਿਸ਼ਾਨ ਸਾਹਿਬ ਹਮੇਸ਼ਾ ਹੀ ਝੂਲਦੇ ਹਨ। 2005 ਤੋਂ ਪਹਿਲਾਂ ਦਰਬਾਰ ਸਾਹਿਬ ਨੀਚੇ ਹੁੰਦਾ ਸੀ। 2005 ਦੇ ਵਿੱਚ ਗੁਰਦੁਆਰਾ ਸਾਹਿਬ ਦੀ ਮੁੜ ਉਸਾਰੀ ਸਮੇਂ ਦਰਬਾਰ ਸਾਹਿਬ ਉੱਪਰ ਬਣਾ ਦਿੱਤਾ ਗਿਆ। ਇਸ ਅਸਥਾਨ ਤੇ ਹੇਠਾਂ ਲੰਗਰ ਹਾਲ ਤੇ ਕਈ ਕਮਰੇ ਵੀ ਬਣਾਏ ਗਏ। ਜਦੋਂ ਆਪਾਂ ਉਸ ਅਕਾਲ ਪੁਰਖ ਪਰਮਾਤਮਾ ਦੇ ਦਰ ਤੇ ਪ੍ਰੇਮ ਨਾਲ ਅਰਦਾਸ ਕਰਦੇ ਹਾਂ ਤਾਂ ਉਹ ਆਪਣੇ ਮਨ ਦੀ ਮੁਰਾਦ ਜ਼ਰੂਰ ਪੂਰੀ ਕਰਦੇ ਹਨ। ਅਸੀਂ ਗੁਰੂ ਜੀ ਦੇ ਇਤਿਹਾਸਿਕ ਬੰਦ ਮੁੱਖ ਦਵਾਰ ਅੱਗੇ ਖੜ੍ਹ ਕੇ ਅਰਦਾਸ ਕਰਨੀ ਹੈ ਕਿ ਗੁਰੂ ਜੀ ਤੁਸੀਂ ਕਿਰਪਾ ਕਰਕੇ ਆਪਣੀਆਂ ਇਤਿਹਾਸਿਕ ਯਾਦਗਾਰਾਂ ਮੁੜ ਸੁਰਜੀਤ ਕਰ ਲਵੋ। ਤਾਂ ਗੁਰੂ ਜੀ ਨੇ ਸਾਡੀ ਫਰਿਆਦ ਸੁਣੀ ਤੇ ਅੱਜ ਉਹਨਾਂ ਦੀਆਂ ਸਾਰੀਆਂ ਪਹਿਲੀਆਂ ਇਤਿਹਾਸਿਕ ਯਾਦਗਾਰਾਂ ਕਾਇਮ ਹਨ। ਜਿਨ੍ਹਾਂ ਵੀ ਸ਼ਰਧਾਲੂਆਂ ਨੇ ਗੁਰੂ ਜੀ ਦੀਆਂ ਯਾਦਗਾਰਾਂ ਦੀ ਸਾਂਭ ਸੰਭਾਲ ਕਰਨ ਵਿੱਚ ਆਪਣੇ ਤਨ ਮਨ ਨਾਲ ਸੇਵਾ ਕੀਤੀ, ਗੁਰੂ ਜੀ ਉਹਨਾਂ ਬਾਰੇ ਆਪ ਜਾਣੀ ਜਾਣ ਹਨ।
ਜਿਹੜੀਆਂ ਵੀ ਸੰਗਤਾਂ ਗੁਰੂ ਘਰ ਆ ਕੇ ਦਸਵੰਧ ਕੱਢਦੀਆਂ ਹਨ, ਪਰਮਾਤਮਾ ਸਭ ਦੀਆਂ ਕਮਾਈਆਂ ਦੇ ਵਿੱਚ ਬਰਕਤ ਪਾਵੇ, ਪਰਮਾਤਮਾ ਸਭ ਨੂੰ ਦਿਨ ਰਾਤ ਚੌਗੁਣੀ ਤਰੱਕੀ ਬਖਸ਼ੇ। ਸਾਰੀਆਂ ਸੰਗਤਾਂ ਨੂੰ ਗੁਰੂ ਘਰ ਆ ਕੇ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਚਾਹੀਦੀ ਹੈ, ਕਿਉਂਕਿ ਜੇ ਸਭ ਦਾ ਭਲਾ ਹੋਊਗਾ ਤਾਂ ਤੁਹਾਡਾ ਵੀ ਵਿੱਚ ਹੀ ਭਲਾ ਹੋਊਗਾ, ਕਿਉਂਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਸੰਗਤ ਜੀ, ਤੁਹਾਨੂੰ ਦਿਖਾਉਣ ਜਾ ਰਹੇ ਹਾਂ ਛੇਵੇਂ ਪਾਤਸ਼ਾਹੀ ਸ੍ਰੀ guru hargobind sahib ji ਦੀਆਂ ਨਿਸ਼ਾਨੀਆਂ ਜੋ ਇਸ ਗੁਰੂ ਘਰ ਦੇ ਵਿੱਚ ਪਈਆਂ ਹਨ। ਸਾਹਮਣੇ ਸੰਗਤ ਜੀ, ਛੇਵੇਂ ਪਾਤਸ਼ਾਹੀ ਸ੍ਰੀ guru hargobind sahib ji ਦਾ 52 kalian wala chola sahib ਪਿਆ ਹੈ, ਜਿਸ ਨੂੰ ਪਹਿਨ ਕੇ ਛੇਵੇਂ ਪਾਤਸ਼ਾਹੀ ਸ੍ਰੀ guru hargobind sahib ji ਨੇ 52 ਰਾਜਿਆਂ ਨੂੰ ਗਵਾਲੀਅਰ ਦੇ ਕਿਲ੍ਹੇ ਦੀ ਕੈਦ ਦੇ ਵਿੱਚੋਂ ਛੁਡਾਇਆ ਸੀ। ਇਹ ਹੈ ਸੰਗਤ ਜੀ ਜੋੜਾ ਸਾਹਿਬ, ਛੇਵੇਂ ਪਾਤਸ਼ਾਹੀ ਸ੍ਰੀ guru hargobind sahib ji ਦੀ ਪੋਠੋਹਾਰੀ ਜੁੱਤੀ। ਇੱਥੇ ਹੀ ਛੇਵੇਂ ਪਾਤਸ਼ਾਹੀ ਸ੍ਰੀ guru hargobind sahib ji ਦੇ ਪਲੰਗ ਸਾਹਿਬ ਦਾ ਵਾਨ ਪਿਆ ਹੈ। ਹੁਣ ਸੰਗਤ ਜੀ, ਤੁਹਾਨੂੰ ਦਰਸ਼ਨ ਕਰਵਾਉਣ ਜਾ ਰਹੇ ਹਾਂ ਪੰਜ ਗ੍ਰੰਥੀ ਸਾਹਿਬ ਦੇ। ਇਹ ਪੰਜ ਗ੍ਰੰਥੀ ਸਾਹਿਬ ਸੁਨਹਿਰੀ ਅੱਖਰਾਂ ਵਾਲੀ ਹੈ, ਜਿਸ ਤੋਂ ਕਿ ਛੇਵੇਂ ਪਾਤਸ਼ਾਹੀ ਸ੍ਰੀ guru hargobind sahib ji ਆਪ ਨਿਤਨੇਮ ਕਰਿਆ ਕਰਦੇ ਸਨ। ਇਹ ਸਾਰੀਆਂ ਨਿਸ਼ਾਨੀਆਂ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹੀ ਸ੍ਰੀ guru hargobind sahib ji ਨੇ ਆਪਣੇ ਸੇਵਾਦਾਰਾਂ ਤੇ ਸਿੱਖ ਸੰਗਤਾਂ ਨੂੰ ਦਿੱਤੀਆਂ ਸਨ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਦਾ ਇਤਿਹਾਸਿਕ ਮੁੱਖ ਦੁਆਰ ਖੁੱਲ੍ਹਿਆ 15 ਦਸੰਬਰ 2020 ਪੋਹ ਦੀ ਸੰਗਰਾਂਦ ਨੂੰ। ਇਸ ਇਤਿਹਾਸਿਕ ਅਸਥਾਨ ਤੇ 11 ਅਪ੍ਰੈਲ 2022 ਨੂੰ ਸ੍ਰੀ ਅਖੰਡ ਪਾਠ ਸਾਹਿਬ ਆਰੰਭ ਹੋਏ। 13 ਅਪ੍ਰੈਲ ਵਿਸਾਖੀ ਵਾਲੇ ਦਿਨ ਭੋਗ ਪਾਏ ਗਏ। ਹੁਣ ਸਦਾ ਹੀ ਗੁਰੂ ਜੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਦੇ ਵਿੱਚ ਇੱਥੇ ਹੀ ਬਿਰਾਜਮਾਨ ਹਨ। ਸਾਰੀਆਂ ਸੰਗਤਾਂ ਇਸ ਅਸਥਾਨ ਤੇ ਆ ਕੇ ਮੱਥਾ ਟੇਕਦੀਆਂ ਹਨ। ਜਿਹੜੀਆਂ ਵੀ ਸੰਗਤਾਂ ਮਨ ਦੇ ਵਿੱਚੋਂ ਹੰਕਾਰ, ਮੈਲ, ਲੋਭ ਕੱਢ ਕੇ ਇਸ ਅਸਥਾਨ ਤੇ ਮੱਥਾ ਟੇਕਦੀਆਂ ਹਨ, ਸਭ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਹਨ। ਉਸ ਅਕਾਲ ਪੁਰਖ ਦੀ ਰੱਬੀ ਜੋਤ ਮੀਰੀ ਪੀਰੀ ਦੇ ਮਾਲਕ, ਜਿਨ੍ਹਾਂ ਨੇ ਆਪਣੀਆਂ ਸਾਰੀਆਂ ਯਾਦਗਾਰਾਂ ਮੁੜ ਕਾਇਮ ਕੀਤੀਆਂ ਹਨ, ਉਹਨਾਂ ਦੇ ਦਰਸ਼ਨਾਂ ਕਰਕੇ ਸੰਗਤਾਂ ਦੇ ਮਨ ਨੂੰ ਸ਼ਾਂਤੀ ਤੇ ਖੁਸ਼ੀ ਮਿਲਦੀ ਹੈ। ਸੱਚੇ ਪਾਤਸ਼ਾਹ ਪਰਮਾਤਮਾ ਸਭ ਦੀਆਂ ਝੋਲੀਆਂ ਭਰੇ, ਕਿਸੇ ਦੀ ਵੀ ਅਰਦਾਸ ਖਾਲੀ ਨਾ ਜਾਵੇ। ਅੱਜ ਕੱਲ੍ਹ ਗੁਰਦੁਆਰਾ ਸ਼੍ਰੀ ਚੋਲਾ ਸਾਹਿਬ ਦਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਕਮੇਟੀ ਦੇ ਅੰਡਰ ਹੈ। ਗੁਰੂ ਸਾਹਿਬ ਨੇ ਵਿਦਾਇਗੀ ਸਮੇਂ ਸੰਗਤ ਨੂੰ ਵਰ ਦਿੱਤੇ ਸੀ ਕਿ ਘੁਡਾਣੀ ਨੂੰ ਬਾਹਰੋਂ ਆਇਆ ਦੁਸ਼ਮਣ ਨਹੀਂ ਹਰਾ ਸਕੇਗਾ, ਕੁਦਰਤੀ ਆਫਤਾਂ ਪਿੰਡ ਦਾ ਕੋਈ ਨੁਕਸਾਨ ਨਹੀਂ ਕਰ ਸਕਣਗੀਆਂ। ਗੁਰੂ ਸਾਹਿਬ ਨੇ ਸੰਗਤਾਂ ਨੂੰ ਕਿਹਾ ਕਿ ਇਹ ਪਿੰਡ ਬਹੁਤ ਵਧੇ ਤੇ ਫੁੱਲੇਗਾ। ਛੇਵੇਂ ਪਾਤਸ਼ਾਹੀ ਸ੍ਰੀ guru hargobind sahib ji ਦੇ ਪਿੰਡ ਘੁਡਾਣੀ ਆਉਣ ਕਰਕੇ ਘੁਡਾਣੀ ਦਾ ਨਾਮ ghudani sahib ਪੈ ਗਿਆ। ਮੈਂ ਉਮੀਦ ਕਰਦਾ ਕਿ ਤੁਹਾਨੂੰ ਅੱਜ ਦਾ ਵਲੋਗ ਜ਼ਰੂਰ ਪਸੰਦ ਆਇਆ ਹੋਵੇਗਾ। ਇਸੇ ਤਰ੍ਹਾਂ ਦੇ ਹੋਰ ਇਤਿਹਾਸਿਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਤੁਸੀਂ ਮੇਰੇ ਚੈਨਲ Husanpreet Dhimaan ਨੂੰ ਸਬਸਕ੍ਰਾਈਬ ਕਰੋ। ਧੰਨਵਾਦ ਜੀ।